ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨੂੰ ਯਾਦ ਕਰਕੇ, ਧਰਤੀ ਮਾਂ ਨੂੰ ਮੱਥਾ ਟੇਕ ਕੇ ਅੱਜ Green Punjab Mission team CT University Chaukiman campus ਦੇ ਵਿੱਚ 550 ਬੂਟਿਆਂ ਦਾ ਗੁਰੂ ਨਾਨਕ ਪਵਿੱਤਰ ਜੰਗਲ ਲਗਾਉਣ ਜਾ ਰਹੀ ਆ, ਜਿਸ ਦੇ ਵਿੱਚ ਤੂੜੀ, ਰੂੜੀ ਤੇ ਚੌਲਾਂ ਦੀ ਫੱਕ ਪਾ ਕੇ JCB ਨਾਲ ਉਹਨੂੰ 3 ਫੁੱਟ ਡੂੰਘਾ ਮਲਚਿੰਗ ਕਰਕੇ 1.5-1.5 ਫੁੱਟ ਦੀ ਦੂਰੀ ਤੇ ਇੱਕ ਇੱਕ ਪੌਦਾ ਲਗਾਇਆ ਜਾ ਰਿਹਾ ਹੈ। ਤੇ ਇਹਨਾਂ ਪੌਦਿਆਂ ਨੂੰ ਉਸ ਤੋਂ ਬਾਅਦ ਪਰਾਲੀ ਪਾ ਕੇ, ਪਰਾਲੀ ਪਾਉਣ ਤੋਂ ਬਾਅਦ ਡੰਡੇ ਲਗਾ ਕੇ ਇਹਨਾਂ ਨੂੰ ਸ਼ਾਵਰ 1.5 ਸਾਲ ਰੋਜ਼ਾਨਾ ਕਰਨਾ ਪੈਂਦਾ ਵਾ। ਤੇ ਜਿੱਥੇ ਤੁਹਾਡੇ ਪੌਦੇ 5.5 ਸਾਲ, 6 ਸਾਲ ਦੇ ਵਿੱਚ ਦਰਖਤ ਬਣਦੇ ਨੇ, ਉੱਥੇ ਇਹ ਪੌਦੇ ਤੁਹਾਡੇ 1.5 ਸਾਲ ਦੇ ਵਿੱਚ ਦਰਖਤ ਬਣਦੇ ਨੇ। ਸੋ ਤੁਸੀਂ ਵੀ ਸਾਰੇ ਜਿੱਥੇ ਜਿੱਥੇ ਤੁਹਾਡੇ ਕੋਲੇ ਜਗ੍ਹਾ ਹੋਵੇ, ਵੱਧ ਤੋਂ ਵੱਧ ਰੁੱਖ ਲਗਵਾਓ, ਜੰਗਲ ਲਗਵਾਓ, ਮਿੰਨੀ ਜੰਗਲ ਆਪਣੀਆਂ ਮੋਟਰਾਂ ਦੇ ਆਲੇ ਦੁਆਲੇ। 4 ਕੁ ਬਿਸਵੇ ਦੇ ਜਗ੍ਹਾ ਦੇ ਵਿੱਚ ਇਹ 550 ਬੂਟਿਆਂ ਦਾ ਗੁਰੂ ਨਾਨਕ ਪਵਿੱਤਰ ਜੰਗਲ ਲੱਗ ਜਾਂਦਾ। ਸਾਰੇ NRI ਭਰਾਵਾਂ ਨੂੰ ਬੇਨਤੀ ਆ ਵੀ ਆਪਣੀਆਂ ਆਪਣੀਆਂ ਮੋਟਰਾਂ ਦੇ ਆਲੇ ਦੁਆਲੇ ਇੱਕ ਇੱਕ ਜੰਗਲ ਛੋਟਾ ਜ਼ਰੂਰ ਲਵਾਓ ਤੇ ਬੂਟਿਆਂ ਦੀ ਸੇਵਾ ਤੁਹਾਨੂੰ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਫ੍ਰੀ ਆਫ ਕੋਸਟ ਕੀਤੀ ਜਾਵੇਗੀ। ਤੂੜੀ, ਰੂੜੀ ਤੇ ਚੌਲਾਂ ਦੀ ਫੱਕ ਦਾ JCB ਦਾ ਤੁਹਾਨੂੰ ਪ੍ਰਬੰਧ ਕਰਨਾ ਪਵੇਗਾ ਤੇ ਲਗਾ ਕੇ ਗ੍ਰੀਨ ਪੰਜਾਬ ਮਿਸ਼ਨ ਟੀਮ ਜਾਵੇਗੀ। ਸੋ ਆਪ ਸਭ ਸਾਥੀਆਂ ਨੂੰ ਬੇਨਤੀ ਆ ਵੀ ਸਾਨੂੰ ਜਿੱਥੇ ਵੀ ਤੁਸੀਂ ਦੇਖ ਰਹੇ ਹੋ, ਸਬਸਕ੍ਰਾਈਬ ਕਰੋ ਤੇ ਜੇ ਤੁਸੀਂ ਸਾਡੇ ਨਾਲ ਨਵੇਂ ਜੁੜੇ ਹੋ, ਸਬਸਕ੍ਰਾਈਬ ਕਰਕੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਹਰ ਘਰ ਤੱਕ ਪਹੁੰਚ।